ਕੱਲ ਬੀਤੀ ਸ਼ਾਮ ਸਤਲੁਜ ਦਰਿਆ ਦੇ ਵਿੱਚ ਪੰਜ ਨੌਜਵਾਨ ਜਿਹੜੇ ਨੇ ਨਹਾਉਣ ਦੇ ਲਈ ਗਏ ਸੀਗੇ ਤਾਂ ਉਹ ਡੁੱਬ ਨੇ। ਲਗਾਤਾਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਪ੍ਰਸ਼ਾਸਨ, ਐਨਡੀਆਰਐਫ ਅਤੇ ਪ੍ਰਾਈਵੇਟ ਜੋ ਗੋਤਾਖੋਰ ਨੇ, ਉਹ ਲਗਾਤਾਰ ਸਰਚ ਕਰ ਰਹੇ ਨੇ ਤਾਂ ਕਿ ਇਹ ਪੰਜੇ ਨੌਜਵਾਨ ਜਿਹੜੇ ਨੇ ਬਾਹਰ ਕੱਢ ਲਿੱਤੇ ਜਾਣ। ਪਰ ਕੋਸ਼ਿਸ਼ਾਂ ਜਿਹੜੀਆਂ ਹਾਲੇ ਵੀ ਜਿਹੜੀਆਂ ਵਾ ਲੱਭਣ ਦੀ ਕੀਤੀਆਂ ਜਾ ਰਹੀਆਂ ਨੇ, ਪਰ ਇਹ ਨੌਜਵਾਨ ਹਾਲੇ ਨਹੀਂ ਲੱਭੇ ਨੇ। ਤਾਂ ਐਸਡੀਆਰਐਫ ਦੀਆਂ ਟੀਮਾਂ ਜਿਹੜੀਆਂ ਲਗਾਤਾਰ ਸਤਲੁਜ ਦਰਿਆ ਦੇ ਵਿੱਚ ਨੇ, ਉਹਦੇ ਨਾਲ ਨਾਲ ਜੋ ਪ੍ਰਾਈਵੇਟ ਗੋਤਾਖੋਰ ਨੇ, ਦੇਖ ਸਕਦੇ ਹੋ ਤੁਸੀਂ ਪ੍ਰਾਈਵੇਟ ਗੋਤਾਖੋਰ ਨੇ, ਇਹ ਵੀ ਲਗਾਤਾਰ ਸਰਚ ਕਰ ਰਹੇ ਨੇ। ਤਾਂ ਅ, ਜਿਹੜੀ ਇਹਨਾਂ ਦੀ ਐਸੋਸੀਏਸ਼ਨ ਹੈਗੀ, ਆਲ ਇੰਡੀਆ ਦੀ ਐਸੋਸੀਏਸ਼ਨ ਹੈਗੀ, ਉਹਨਾਂ ਦੇ ਪ੍ਰਧਾਨ ਨੇ ਗੋਤਾਖੋਰ ਦੇ, ਤਾਂ ਗੱਲਬਾਤ ਕਰਾਂਗੇ। ਅ, ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹੋ, ਪੰਜ ਨੌਜਵਾਨ ਡੁੱਬੇ ਹੋਏ ਨੇ, ਤਾਂ ਕਿੰਨਾ ਕੁ ਏਰੀਆ ਤੁਸੀਂ ਸਰਚ ਕਰ ਚੁੱਕੇ ਹੋ, ਤਾਂ ਕਿੱਥੇ ਕਿੱਥੇ ਭਾਲ ਕੀਤੀ ਜਾ ਰਹੀ ਹੈ?
ਸਰ, ਰਾਤ ਨਾ ਢਾਈ ਕਿਲੋਮੀਟਰ ਦਾ ਏਰੀਆ ਆਪਾਂ ਨੇ ਦੋ ਵਜੇ ਤੱਕ ਸਰਚ ਕੀਤਾ ਹੈ। ਉਸ ਤੋਂ ਬਾਅਦ ਫਿਰ ਸਵੇਰੇ ਫਿਰ ਆਪਾਂ ਨੇ ਆਪਣੇ ਬੰਦੇ ਲਾਤੇ ਨੇ ਔਰ ਨਾਲ ਹੀ ਐਸਡੀਆਰਐਫ ਦੀ ਟੀਮ ਲੱਗੀ ਹੈ, ਕਿਉਂਕਿ ਨਾ ਬੜੀ ਮੰਦਭਾਗੀ ਖਬਰ ਹੈ ਕਿ ਬਈ ਦੁੱਖ ਹੈ ਸਾਨੂੰ ਵੀ ਕਿ ਪੰਜ ਨੌਜਵਾਨ ਡੁੱਬੇ, ਸੱਤ ਤੇ ਦੋ ਕਿਸੇ ਨੇ ਬਚਾ ਲਏ ਔਰ ਚਾਰ ਇੱਕ ਜਗ੍ਹਾ ਦੇ ਨੇ, ਇੱਕ ਅਲੱਗ ਤਾ ਜਿਹਦੇ ਬਾਰੇ ਬਾਅਦ ਚ ਪਤਾ ਲੱਗਿਆ, ਜਿਹਦੇ ਕੱਪੜੇ ਇਹਨਾਂ ਦੇ ਕਿਨਾਰੇ ਮਿਲੇ ਨੇ। ਫਿਰ ਉਸ ਤੋਂ ਬਾਅਦ ਉਹਦੀ ਵੀ ਸਰਚ ਜਾਰੀ ਹਲੇ, ਉਹਦਾ ਵੀ ਪਰਿਵਾਰ ਆ ਗਿਆ। ਚਾਰ ਪਰਿਵਾਰ ਇੱਕ ਨੇ, ਪੰਜਵਾਂ ਪਰਿਵਾਰ ਇੱਕ, ਉਹਨਾਂ ਦੀ ਭਾਲ ਜਾਰੀ ਹੈ, ਜਿਨ੍ਹਾਂ ਚੋਂ ਇੱਕ ਡੈੱਡ ਬੋਡੀ ਮਿਲ ਗਈ ਹੈ, ਬਾਕੀ ਚਾਰ ਦੀ ਭਾਲ ਜੀ। ਲੱਗਦਾ ਕਿ ਅੱਜ ਦੋ ਜਾਂ ਤਿੰਨ ਤਾਂ ਅੱਜ ਮਿਲ ਜਾਣਗੇ, ਅਗਰ ਇੱਕ ਅੱਧਾ ਰਹਿ ਗਿਆ ਤੇ ਇੱਕ ਅੱਧਾ ਕੱਲ ਨੂੰ ਮਿਲ ਜਾਏਗਾ, ਉਹਦੀ ਭਾਲ ਵੀ ਜਾਰੀ।
ਕਿੰਨੇ ਤੁਸੀਂ ਗੋਤਾਖੋਰ ਲੈ ਕੇ ਆਏ ਹੋ?
ਵੀਹ ਗੋਤਾਖੋਰ ਲੱਗੇ ਨੇ, ਚਾਰ ਜਗ੍ਹਾ ਤੋਂ ਆਪਾਂ ਨੇ ਟੀਮ ਬੁਲਾਈ ਹੋਈ ਹੈ। ਸਭ ਇੱਕ ਪਟਿਆਲੇ ਤੋਂ ਟੀਮ ਆ ਰਹੀ ਹੈ, ਫਿਲੌਰ ਤੋਂ ਟੀਮ ਆਈ ਹੋਈ ਹੈ, ਦਰਾਏ ਤੋਂ ਟੀਮ ਆ ਰਹੀ ਹੈ, ਰੋਪੜ ਤੋਂ ਟੀਮ ਆ ਰਹੀ ਹੈ। ਹੈਪੀ ਕੁਮਾਰ ਜੋ ਹੈ, ਜਿਹੜੇ ਆਪਣੇ ਗੋਤਾਖੋਰ, ਉਹ ਰੋਪੜ ਤੋਂ ਆਏ ਹੋਏ ਨੇ।
ਇਹ ਕੀ ਕਿੱਟ ਹੁੰਦੀ ਹੈ ਪੂਰੀ ਜਦੋਂ ਸਰਚ ਕਰਨ ਜਾਂਦੇ ਹੋ ਤੁਸੀਂ?
ਇਹ ਇਕਵਿਪਮੈਂਟ ਹੁੰਦੇ ਨੇ, ਇਹਨੂੰ ਸਿਲੰਡਰ ਵਾਲੀ ਜਿਹੜੀ ਕਿੱਟ ਹੈ ਇਹ ਬਾਹਰ ਤੋਂ ਆਉਂਦੀ ਹੈ, ਬਾਹਰਲੀ ਅਮਰੀਕਨ ਕਿੱਟਾਂ ਹੁੰਦੀਆਂ ਨੇ। ਇਹ ਆਪਾਂ ਨੇ ਆਪ ਆਪਣੇ ਪੈਸੇ ਤੋਂ ਆਪਣੇ ਪਰਚੇਜ ਕੀਤੀ ਹੈ, ਮਤਲਬ ਸਰਕਾਰ ਦੀ ਕੋਈ ਹੈਲਪ ਨਹੀਂ ਹੈ। ਇਹ ਸਾਰੀ ਟੀਮ ਕਿੱਟ ਆਪਣੇ ਕੋਲ ਹੈ। ਇੰਡੀਆ ਦੇ ਅੰਦਰ ਸਭ ਤੋਂ ਜ਼ਿਆਦਾ ਕਿ- ਜਿਹੜੀ ਕਿੱਟਾਂ ਨੇ ਉਹ ਸਾਡੇ ਕੋਲ ਹੈ, ਆਲ ਓਵਰ ਇੰਡੀਆ ਦੇ ਅੰਦਰ, ਔਰ ਸਭ ਤੋਂ ਨੰਬਰ ਇੱਕ। ਤੁਸੀਂ YouTube, Facebook, Instagram ਤੇ ਆਸ਼ੂ ਮਲਿਕ ਗੋਤਾਖੋਰ ਸਰਚ ਕਰੋਗੇ, ਗੋਤਾਖੋਰ ਟੀਮ ਸਰਚ ਕਰੋਗੇ, ਇੰਡੀਆ ਦੀ ਸਭ ਤੋਂ ਨੰਬਰ ਇੱਕ ਟੀਮ ਹੈ ਆਪਣੀ। ਆਲ ਓਵਰ ਇੰਡੀਆ ਆਪਾਂ ਕਵਰ ਕਰ ਰਹੇ ਹਾਂ।
ਇਹ ਕਿੰਨਾ ਕੁ ਏਰੀਆ ਜਿਹੜਾ ਵਾ ਜਿੱਥੇ ਤੁਸੀਂ ਭਾਲ ਕਰ ਰਹੇ ਹੋ, ਅ, ਡੂੰ- ਅ, ਗਹਿਰਾਈ ਕਿੰਨੀ ਕੁ ਹੈ?
ਆਪਾਂ ਘੱਟ ਅਹ ਹੁਣ ਜਿਹੜੀ ਗਹਿਰਾਈ ਚੱਲ ਰਹੀ ਹੈ, ਕਿੱਥੇ ਦਸ ਫੁੱਟ ਹੈ, ਕਿੱਥੇ ਪੰਦਰਾਂ ਫੁੱਟ ਹੈ, ਪੱਚੀ ਔਰ ਤੀਹ ਪੈਂਤੀ ਤੱਕ ਵੀ ਹੈ। ਅਹ ਜ਼ਿਆਦਾਤਰ ਤਕਰੀਬਨ ਜਿਹੜਾ ਏਰੀਆ ਕੰਪਲੀਟ ਚੱਲ ਰਿਹਾ ਉਹ ਵੀਹ ਫੁੱਟ ਦਾ ਏਰੀਆ ਚੱਲ ਰਿਹਾ ਹੈ। ਜਿਹੜਾ ਸਾਡਾ ਮੇਨ ਗੋਤਾ ਆ ਗਏ ਨਾਲ ਸਾਥੀ ਗਏ ਗੋਤਾਖੋਰ ਸਾਡਾ, ਆ ਜਾ ਬਈ ਇੱਧਰ ਆ ਜਾ। ਤੇ ਹੁਣ ਗੋਤਾਖੋਰ ਹੋਰ ਵੀ ਜਿਹੜੇ ਹੈਗੇ, ਰਿੰਕੂ ਹੋ ਗਿਆ, ਅਹ ਸਾਗਰ ਹੋ ਗਿਆ, ਬਹੁਤ ਸਾਰੇ ਗੋਤਾਖੋਰ ਜਿਹੜੇ ਆਪਣੇ ਉਹ ਥੱਲੇ ਵੀ ਗਏ ਹੋਏ ਨੇ। ਹੁਣ ਆਪਾਂ ਨੇ ਬੜੇ ਲੰਬੇ ਗੋਤਾਖੋਰ ਹੋਰ ਵੀ ਬੁਲਾਏ ਨੇ।
ਹੋਰ ਵੀ ਮੰਗਾਏ ਗੋਤਾਖੋਰ ਹੋਰ ਵੀ?
ਅਗਰ ਕ- ਗੋਤਾਖੋਰ ਘਟਦੇ ਨੇ, ਆਪਾਂ ਪਰਿਵਾਰ ਦੀ ਪੂਰੀ ਹੈਲਪ ਕਰਾਂਗੇ। ਜਦ ਤੱਕ ਡੈੱਡ ਬੋਡੀ ਨਹੀਂ ਮਿਲਦੀ, ਸਾਡੀ ਪੂਰੀ ਟੀਮ ਲੱਗੀ ਹੋਈ ਹੈ, ਇਹਨਾਂ ਦੀ ਪੂਰੀ ਹੈਲਪ ਕਰਕੇ ਜਾਵਾਂਗੇ, ਬੋਡੀ ਲੱਭ ਕੇ ਦੇ ਕੇ ਜਾਵਾਂਗੇ।
ਅੱਛਾ, ਇਸ ਸਿਚੁਏਸ਼ਨ 'ਚ ਅ, ਦਿੱਕਤ ਕਿਸ ਤਰ੍ਹਾਂ ਦੀ ਆਉਂਦੀ ਜਦੋਂ ਇਹ ਲੱਭਣੀਆਂ ਹੋਣ, ਕਿਉਂਕਿ ਕੱਲ ਕੱਲ ਦਾ ਸਮਾਂ ਵੀ ਨਿਕਲ ਚੁੱਕਾ ਵਾ, ਅੱਜ ਵੀ ਅੱਧੀ ਦਿਹਾੜੀ ਨਿਕਲ ਚੁੱਕੀ ਹੈ,
ਦਿੱਕਤ ਦਿੱਕਤ ਜਿਹੜੀ ਸਾਨੂੰ ਜਿਹੜੀ ਸਭ ਤੋਂ ਜ਼ਿਆਦਾ ਆ ਰਹੀ ਹੈ, ਇਹਦਾ ਨਾ ਪਾਣੀ ਹਮੇਸ਼ਾ ਥੋੜਾ ਡਾਊਨ ਚੱਲਦਾ ਹੈ। ਹੁਣ ਹੋਰ ਗਾਟਰ ਖੋਲਦੇ ਪਾਣੀ ਵੱਧ ਗਿਆ ਤਾਂ ਰੇਤ ਜਿਹੜੀ ਹੈ ਨਾ, ਉਹ ਡਰ ਲੱਗ ਰਿਹਾ ਕਿ ਬੋਡੀਆਂ ਦੇ ਉੱਪਰ ਰੇਤ ਨਾ ਚੜ ਗਿਆ ਹੋਵੇ। ਕਈ ਵਾਰ ਉਹਦੇ ਵਿੱਚ ਮੁਸ਼ਕਿਲ ਹੁੰਦੀ ਹੈ, ਕਿਉਂਕਿ ਨਾ ਬੋਡੀ ਦੇ ਉੱਪਰ ਰੇਤ ਚੜ ਜਾਂਦਾ।
ਉਹਦੇ ਕਰਕੇ ਲੱਭਣ ਦੀ ਮੁਸ਼ਕਿਲ ਆ ਜਾਏਗੀ ਜੇ ਰੇਤ।
ਕਈ ਵਾਰ ਹੋ ਸਕਦਾ ਕਿ ਜਿਹੜਾ ਆਪਣੇ ਗੋਤਾਖੋਰ ਨੇ, ਤਕੜੇ ਕਲਾਕਾਰ ਨੇ, ਇਹ ਲੱਭਦੇ ਜਾ ਰਹੇ ਨੇ, ਹੋ ਸਕਦਾ ਬੋਡੀ ਉਹਦੇ ਰੇਤ ਦੇ ਥੱਲੇ ਹੋਏ ਉੱਪਰ ਲੰਘ ਜਾਣ, ਉਹ ਦਿੱਕਤ ਆਣਗੀ ਅਗਰ ਆਈ ਤਾਂ।
ਜਾਂ ਤੇ ਪਾਣੀ,
ਤੇ ਇਹਨਾਂ ਨੂੰ ਕੀ ਦੱਸਿਆ ਗਿਆ ਨੀਚੇ ਜਾ ਕੇ ਕਿਸ ਤਰ੍ਹਾਂ ਸਰਚ ਕਰਨੀ? ਮਿੱਟੀ ਵੀ ਥੋੜੀ ਬਹੁਤੀ ਕਰਦੇ ਪਏ।
ਦੇਖੋ, ਇਹ ਪ੍ਰੋਫੈਸ਼ਨਲ ਨੇ ਮ- ਜਿਹੜੇ ਇਹਨਾਂ ਦਾ ਕੰਮ ਹੈਗਾ, ਇਹ ਬਿਲਕੁਲ ਸਕੂਬਾ ਡਾਈਵਿੰਗ ਜਿਹੜੀ ਹੈਗੀ ਹੈ, ਇਹਨਾਂ ਦੀ ਬੜੀ ਪ੍ਰੋਫੈਸ਼ਨਲ ਹੈ। ਆਲ ਇੰਡੀਆ ਜਿੱਥੇ ਵੀ ਜਾਂਦੇ ਨੇ, ਕਦੇ ਫੇਲ ਹੋ ਕੇ ਨਹੀਂ ਆਏ। ਇਹ ਟੀਮ ਸਾਡੀ ਜਿਹੜੀ ਇੰਡੀਆ ਦੇ ਅੰਦਰ ਨੰਬਰ ਇੱਕ ਤੇ ਆ ਰਹੀ ਹੈ ਇਸ ਟਾਈਮ, ਔਰ ਚਾਰ ਫਿਲਮਾਂ ਵੀ ਸਾਡੇ ਉੱਪਰ ਬਣ ਗਈ, ਪੰਜਵੀਂ ਫਿਲਮ ਹਾਲੀਵੁੱਡ ਦੀ ਸਾਡੇ ਕੋਲ ਉੱਪਰ ਡਾਕੂਮੈਂਟਰੀ ਚੱਲ ਰਹੀ ਹੈ, ਸਨ ਆਫ the river. ਇਹ ਬਹੁਤ ਪ੍ਰੋਫੈਸ਼ਨਲ ਗੋਤਾਖੋਰ ਨੇ, ਜਿੱਥੇ ਵੀ ਜਾਂਦੇ ਨੇ ਆਪਣਾ ਨਾਮ ਕਰਕੇ ਆਉਂਦੇ ਨੇ, ਐਨ ਵਧੀਆ ਕੰਮ ਕਰਕੇ ਆਉਂਦੇ ਨੇ ਬੰਦੇ।
ਤੇ ਸਰ, ਤੁਸੀਂ ਅੰਦਰ ਜਾ ਰਹੇ ਹੋ, ਅ, ਕਿੰਨਾ ਕੁ ਏਰੀਆ ਜਿਹੜਾ ਤੁਸੀਂ ਅੰਦਰ ਦੇਖਿਆ ਹੈ ਪੂਰਾ?
आपा जी, इसका है ना, इस तरह से है, रेता है ना, दोनों साइड ज्यादा है, रेता थोड़ा ज्यादा है इधर इधर, तो बीच में गहराई है। ये तारे हैं, तार लगना है खतरा, हाथों में तार तूर लग रहा है थोड़ा सा, उसमें दिक्कत
ਆਹ ਦੇਖੋ ਜੀ, ਲੱਗ ਰਹੀਆਂ
ਅ, ਇਹ
आ रही है।
ਸੱਟਾਂ, ਲੱਗ ਰਹੀਆਂ ਨੇ।
ਇਹ ਵਿੱਚ ਲੱਗੀਆਂ ਤਾਰਾਂ ਤੁਹਾਡੇ, ਹਨਾ?
ਹਾਂ,
हाँ, तो उसमें है ना थोड़ा सा दिक्कत आ रही, मच्छी भी है बड़ी बड़ी, तो वो हाथ में लगती है तो डर लगता है थोड़ा सा।
ਮੱਛੀਆਂ ਵੀ ਸਾਡੇ ਤੋਂ ਵੱਡੀ ਵੱਡੀ ਮੱਛੀਆਂ ਨੇ।
ਅੱਛਾ,
ਹਾਂ, ਮੱਛੀਆਂ ਜਿਹੜੀ ਇਹਨਾਂ ਤੋਂ ਸਾਡੇ ਤੋਂ ਵੱਡੀ ਵੱਡੀ ਮੱਛੀਆਂ ਨੇ ਇਹਦੇ ਅੰਦਰ ਜਿਹੜੇ ਗੋਤਾਖੋਰ ਲੱਗ ਰਹੇ ਨੇ।
बाकी तो इसीलिए है ना, डेड बॉडी को तो ढूंढने की पूरी कोशिश कर रहे हैं और चल भी रहे हैं। फिर वापसी दोबारा वहीं से जाएंगे जहाँ से मैं गिरे हैं। अभी तकरीबन आधा किलोमीटर दूर तक देख लिया, बाकी दो किलोमीटर दूर तक और गोताखोर गए। हम दोबारा फिर वहीं जा रहे हैं जहाँ से मैं गिरे हैं।
ਜਿੱਥੇ ਜਿਵੇਂ ਤੁਹਾਡਾ ਐਕਸਪੀਰੀਅੰਸ ਬਹੁਤ ਹੈਗਾ ਵਾ, ਜਿਸ ਜਗ੍ਹਾ ਤੋਂ ਬੱਚੇ ਡਿੱਗੇ ਨੇ, ਕਿੰਨਾ ਕੁ ਏਰੀਆ ਦੂਰ ਜਾ ਸਕਦੇ ਨੇ, ਪਾਣੀ ਦਾ ਬਹਾਵ ਨਾਲ ਕਿੱਥੇ ਕੁ ਤੱਕ ਜਾ ਸਕਦੇ ਨੇ, ਜੋ ਆਈਡੀਆ ਮਿਲ ਸਕਦਾ?
ਦੇਖੋ ਸਰ, ਅਗਰ ਬੋਡੀ ਰੁਕਣ ਨੂੰ ਰੁਕਦੀਆਂ ਤੇ ਘੁੰਮ ਕੇ ਇੱਕ ਜਗ੍ਹਾ ਵੀ ਲੱਗ ਸਕਦੀ ਨਹੀਂ ਚਾਰ ਦੀ ਚਾਰ। ਹੋ ਸਕਦਾ ਕਿ ਚਾਰੋਂ ਦੀ ਦੋ ਪਰਲੇ ਪਾਸੇ, ਦੋ ਉਰਲੇ ਪਾਸੇ, ਇੱਕ ਇੱਧਰ ਇੱਕ ਉੱਧਰ, ਇਹ ਤਿੜਕ ਵੀ ਸਕਦੀਆਂ ਨੇ, ਕਿਉਂਕਿ ਪਾਣੀ ਦਾ ਭਾਵ ਨਾ ਜਿਹੜਾ ਪ- ਪਾੜ ਪੈ ਰਿਹਾ ਉਹਨੂੰ ਪਾਣੀ ਨੂੰ। ਕਈ ਜਗ੍ਹਾ ਤੇ ਪਾਣੀ ਰੇਤ ਨੇ ਐ ਘੁਮਾਤਾ, ਕਈ ਜਗ੍ਹਾ ਨੂੰ ਐ ਘੁਮਾਤਾ, ਪਾਣੀ ਨਾ ਘੁੰਮ ਰਿਹਾ ਥੱਲੇ ਤੋਂ ਐ ਕਰਕੇ। ਜਗ੍ਹਾ ਜਗ੍ਹਾ ਛੋਟੇ ਛੋਟੇ ਖੱਡੇ ਬਣੇ ਹੋਏ ਨੇ, ਕਿੱਥੇ ਵੱਡਾ ਖੱਡਾ ਆ ਗਿਆ ਫੁੱਟ, ਵੀਹ ਫੁੱਟ, ਕਿੱਥੇ ਦਸ ਫੁੱਟ, ਕਿੱਥੇ ਪੰਜ ਫੁੱਟ, ਐ ਬਣਿਆ ਹੋਇਆ।
ਤੇ ਨੀਚੇ ਸਰ ਪੂਰਾ ਦਿਖਾਈ ਦੇ ਰਿਹਾ ਸਾਫ਼ ਨੀਚੇ?
ਨਹੀਂ ਸਰ, ਦਿਖਾਈ ਨਹੀਂ ਦੇ ਰਿਹਾ ਕਿ ਪਾਣੀ ਗੰਦਾ ਹੈ।
दिखाई नहीं दे रहा है, सिर्फ है ना चश्मा इसलिए लगाना पड़ता है, ऑक्सीजन लेते हैं तो पानी नाक से चढ़ जाएगा ऊपर, तो इसीलिए चश्मा लगाना पड़ रहा है, बाकी हाथ से ढूंढने पड़ रहे हैं। हाँ हाँ जी।
ਆਈਡੀਆ ਨਾਲ।
ਅ, ਬਿਲਕੁਲ ਤੁਸੀਂ ਸਰਚ ਕਰੋ, ਆਪਾਂ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਇਹ ਟੀਮਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਅ, ਜਿਵੇਂ ਕਿ ਸਰਚ ਕਰ ਰਹੀਆਂ ਨੇ। ਤਾਂ ਇਹ ਗੋਤਾਖੋਰ ਜਿਹੜੇ ਪਾਣੀ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਨਗੇ। ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਤਰ੍ਹਾਂ ਇਹ ਅ, ਪੂਰਾ ਬੰਦੋਬਸਤ ਕਰਕੇ ਆਏ ਨੇ। ਤਾਂ ਇਹਨਾਂ ਦੀ ਆਲ ਇੰਡੀਆ ਐਸੋਸੀਏਸ਼ਨ ਹੈਗੀ ਆ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਨੇ। ਅੱਖਾਂ ਦੇ ਉੱਤੇ ਇਹ ਖਾਸ ਐਨਕ ਜਿਹੜੀ ਗੋਗਲਸ ਲਗਾਈਆਂ ਹੁੰਦੀਆਂ ਨੇ, ਉਸ ਤੋਂ ਬਾਅਦ ਆਕਸੀਜਨ ਸਿਲੰਡਰ ਨੇ, ਨੱਕ ਵੀ ਪੂਰੀ ਤਰ੍ਹਾਂ ਇਹ ਬੰਦ ਕਰ ਲੈਂਦੇ ਨੇ। ਤਾਂ ਇਹ ਤਸਵੀਰਾਂ ਦੇਖ ਰਹੇ ਹੋ ਸਤਲੁਜ ਦਰਿਆ ਤੇ, ਜਿੱਥੇ ਕੱਲ ਛੇ ਨੌਜਵਾਨ ਨਹਾਉਣ ਦੇ ਲਈ ਪਹੁੰਚਦੇ ਨੇ। ਸੱਤ ਨੌਜਵਾਨ ਜਿਹੜੀ ਗਿਣਤੀ ਦੱਸੀ ਜਾ ਰਹੀ ਹੈ, ਉਹਨਾਂ ਦੇ ਵਿੱਚੋਂ ਦੋ ਤਾਂ ਬਾਹਰ ਕੱਢ ਲਿੱਤੇ ਜਾਂਦੇ ਨੇ, ਪਰ ਪੰਜਾਂ ਦੀ ਹਲੇ ਵੀ ਭਾਲ ਹੈਗੀ ਆ। ਤੇ ਇਸ ਸੇਫਟੀ ਦੇ ਵਜੋਂ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰੱਸੀਆਂ ਬੰਨੀਆਂ ਹੋਈਆਂ ਨੇ, ਕਿਉਂਕਿ ਕਿਤੇ ਕਿਤੇ ਗਹਿਰਾਈ ਹੈਗੀ ਆ, ਮਿੱਟੀ ਜਿਹੜੀ ਅੰਦਰ ਘੁੰਮ ਰਹੀ ਆ, ਉਹਦੇ ਕਰਕੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤਾਂ ਇਹ ਸਾਰਾ ਕੋਸ਼ਿਸ਼ਾਂ ਜਿਹੜੀਆਂ ਵਾ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ ਜਿਹੜੇ ਗੋਤਾਖੋਰ ਨੇ, ਤਾਂ ਪੂਰੇ ਪੰਜਾਬ ਦੇ ਵਿੱਚੋਂ ਇਹ ਟੀਮਾਂ ਬੁਲਾਈਆਂ ਗਈਆਂ ਨੇ, ਤਾਂ ਇਹਨਾਂ ਵੱਲੋਂ ਇਹ ਭਾਲ ਕੀਤੀ ਜਾ ਰਹੀ ਆ। ਤਾਂ ਮੌਕੇ ਤੇ ਐਸਡੀਐਮ ਟੀਮਾਂ ਨੇ, ਪ੍ਰਸ਼ਾਸਨ ਦੀਆਂ ਟੀਮਾਂ ਨੇ, ਤਾਂ ਹਰ ਇੱਕ ਵੱਲੋਂ ਇਹ ਮਦਦ ਕੀਤੀ ਜਾ ਰਹੀ ਹੈ ਕਿ ਜਿਹੜੇ ਨੌਜਵਾਨ ਡੁੱਬੇ ਨੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਬਾਹਰ ਕੱਢ ਲਿੱਤਾ ਜਾਵੇ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ਲੁਧਿਆਣਾ।